400 ਲੀਟਰ ਸ਼ਰਾਬ ਥਾਣਾ ਬਸੀ ਪਠਾਣਾਂ ਪੁਲਿਸ ਵੱਲੋਂ ਨਸ਼ਟ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਸੀ ਪਠਾਣਾਂ ਦੇ ਡੀਐਸਪੀ ਰਾਜਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਦੇ ਹੁਕਮਾਂ ਤੇ ਥਾਣਾ ਬਸੀ ਪਠਾਣਾਂ ਪੁਲਿਸ ਵੱਲੋਂ ਫੜੀ ਗਈ ਨਜਾਇਜ਼ ਸ਼ਰਾਬ ਨਸ਼ਟ ਕੀਤੀ ਗਈ।
ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਐਸਐਸਪੀ ਫਤਿਹਗੜ੍ਹ ਸਾਹਿਬ ਜੀ ਦੀ ਹਦਾਇਤ ਮੁਤਾਬਕ, ਅੱਜ ਐਸਪੀਡੀ ਸਾਹਿਬ ਦੀ ਹਦਾਇਤ ਮੁਤਾਬਕ ਮੈਂ ਤੇ ਐਸਐਚਓ ਬਸੀ ਨੇ ਜਿਹੜੇ ਸਾਡੇ ਐਕਸਾਈਜ਼ ਐਕਟ ਦੇ ਮੁਕੱਦਮੇ ਜਿਨ੍ਹਾਂ ਦਾ ਨਿਪਟਾਰਾ ਹੋ ਚੁੱਕਿਆ, ਉਹਦੇ ਅਸੀਂ 26 ਕੇਸਾਂ ਦਾ ਜਿਹੜਾ ਮਾਲ ਨਸ਼ਟ ਕੀਤਾ, ਸ਼ਰਾਬ ਨਸ਼ਟ ਕੀਤੀ ਹੈ, ਜੋ ਕਰੀਬ 400 ਲੀਟਰ ਸ਼ਰਾਬ ਇੱਥੇ ਨਸ਼ਟ ਕੀਤੀ ਗਈ ਹੈ।
ਤੇ ਆਉਣ ਵਾਲੇ ਸਮੇਂ 'ਚ ਅਜਿਹੇ ਹੋਰ ਵੀ ਸਟੈਪ ਕੀਤੇ ਜਾਣਗੇ?
ਹਾਂਜੀ, ਪਿਛਲੇ ਹਫਤੇ ਅਸੀਂ ਮੇਰੇ ਸਰਕਲ 'ਚ ਥਾਣਾ ਬਡਾਲੀ ਆਲਾ ਸਿੰਘ ਦੀ ਕਰੀਬ 4000 ਲੀਟਰ ਸ਼ਰਾਬ ਨਸ਼ਟ ਕੀਤੀ ਸੀ, ਏਦਾਂ ਹੀ ਮੁਕੱਦਮਿਆਂ ਦੀ, 33 ਮੁਕੱਦਮਿਆਂ ਦੀ। ਤੇ ਇਹ ਜਿਹੜੀ ਮੁਹਿੰਮ ਚੱਲਦੀ ਰਹੇਗੀ ਤੇ ਜਿਵੇਂ ਜਿਵੇਂ ਹੋਰ ਮੁਕੱਦਮਿਆਂ ਦਾ ਨਿਪਟਾਰਾ ਹੋਈ ਜਾਊਗਾ, ਅਸੀਂ ਇਹ ਨਸ਼ਟ ਕਰਦੇ ਰਹਾਂਗੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।